ਕੌਡੀ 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 ਕੌਡੀ।
ਪਰ ਇੱਕ ਦੁਨੀਆ ਦੇ ਵਿੱਚ ਬਹੁਤ ਵੱਡਾ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਵੀ ਇਸ ਸਾਲ ਜਿਹੜੀ ਉਹ ਬੀ ਸੀ ਦੇ ਖੇਡ ਸੀਜ਼ਨ ਦੀ ਕਿਹੜੀ ਟੀਮ ਚੈਂਪੀਅਨ ਬਣੀ ਆ, ਬੀ ਸੀ ਦੇ ਪੂਰੇ ਖੇਡ ਸੀਜ਼ਨ ਦੇ ਬੈਸਟ ਰੇਡਰ ਅਤੇ ਬੈਸਟ ਸਟਾਪਰ ਉਹ ਕਿਹੜੇ ਐਲਾਨੇ ਗਏ ਆ। ਉੱਤਮ ਖੇਡ ਕਬੱਡੀ ਮੈਗਜ਼ੀਨ ਦੇ ਸੰਪਾਦਕ ਜਸਵੰਤ ਸਿੰਘ ਜੀ ਖੜਕ ਸਾਡੇ ਨਾਲ ਆ, ਜਿਹੜੇ ਹਰ ਇੱਕ ਪੁਆਇੰਟ ਦਾ ਲੇਖਾ ਜੋਖਾ ਕਰਦੇ ਆ। ਉਹਨਾਂ ਦੀ ਕਲਮ ਕਿਹੜੇ ਰੇਡਰ ਕਿਹੜੇ ਜਾਫੀ ਦੇ ਹੱਕ ਵਿੱਚ ਭੁਗਤਦੀ ਆ, ਆਪਾਂ ਖੜਕ ਸਾਹਿਬ ਤੋਂ ਪੁੱਛਦੇ ਆ।
ਹਾਂਜੀ, ਪਹਿਲਾਂ ਟੀਮ ਇਹਨਾਂ ਦੀ।
ਬੀ ਸੀ ਦੇ ਖੇਡ ਸੀਜ਼ਨ ਦੀ ਬੈਸਟ ਟੀਮ ਆ ਜਿਹੜੀ ਇਸ ਸਾਲ ਐਬਸਫੋਰਡ ਸ਼ਹੀਦ ਭਗਤ ਸਿੰਘ ਕਬੱਡੀ ਅਕੈਡਮੀ ਸਰਹਾਲਾ ਰਣੂਆ। ਇਸ ਟੀਮ ਨੇ ਸੀਜ਼ਨ ਦੇ ਦੌਰਾਨ ਸੱਤ ਕੱਪ ਜਿੱਤੇ ਆ ਤੇ ਸੀਜ਼ਨ ਦੀ ਚੈਂਪੀਅਨ ਬਣੀ ਆ। ਤਾੜੀਆਂ ਮਾਰ ਦਈਏ ਆਪਾਂ ਜ਼ੋਰਦਾਰ ਇੱਕ ਵਾਰ।
ਤੇ ਬਲਾਲ ਢਿੱਲੋਂ।
ਬੀ ਸੀ ਦੇ ਖੇਡ ਸੀਜ਼ਨ ਦਾ ਬੈਸਟ ਰੇਡਰ ਬਲਾਲ ਮੌਸਮ ਢਿੱਲੋਂ, ਅੱਠ ਟੂਰਨਾਮੈਂਟਾਂ ਦੇ ਵਿੱਚ ਬਾਈ ਮੈਚ ਖੇਡੇ, ਦੋ ਸੌ ਸਤਾਹਠ ਕਬੱਡੀਆਂ ਪਾਈਆਂ, ਦੋ ਸੌ ਅਠੱਤੀ ਅੰਕ ਲਏ, ਇੱਕ ਅੰਕ ਕਾਮਨ ਕੀਤਾ, ਦੋ ਸੌ ਅਠੱਤੀ ਕਬੱਡੀਆਂ ਤੇ ਜਿਹੜਾ ਪਹਿਲਾ ਡੇਢ ਵਾਲਾ ਅੰਕ ਆ, ਦੋ ਦੋ ਸੌ ਅਠੱਤੀ ਕਬੱਡੀਆਂ ਪਾ ਕੇ ਪਹਿਲੇ ਨੰਬਰ ਦਾ ਰੇਡਰ ਬਲਾਲ ਮੌਸਮ ਢਿੱਲੋਂ, ਤਾੜੀਆਂ ਮਾਰ ਦਈਏ ਜ਼ੋਰਦਾਰ।
ਕਾਮਨ ਹੁੰਦਾ ਇਹਦਾ ਅੱਧਾ।
ਬੀਸੀ ਦੇ ਖੇਡ ਸੀਜ਼ਨ ਦਾ ਬੈਸਟ ਸਟਾਪਰ ਸੁਰਿੰਦਰ ਬੁਲਾਰੇ ਦਾ ਪੁੱਤਰ ਸ਼ੀਲੂ ਬਾਹੂ ਅਕਬਰਪੁਰੀਆ, ਜਿਹਨੇ ਸੱਤ ਟੂਰਨਾਮੈਂਟ ਦੇ ਦੌਰਾਨ ਵੀਹ ਮੈਚ ਖੇਡੇ, ਇੱਕ ਸੌ ਇਕਿਆਸੀ ਵਾਰ ਟਰਾਈ ਕਰਕੇ ਬਾਹਠ ਜੱਫੇ ਲਾਉਣ ਵਾਲਾ ਸ਼ੀਲੂ ਬੈਸਟ ਬੀਸੀ ਦੇ ਖੇਡ ਸੀਜ਼ਨ ਦਾ। ਮਾਣ ਹੈ ਐਬਸਫੋਰਡ ਸ਼ਹੀਦ ਭਗਤ ਸਿੰਘ ਕਬੱਡੀ ਅਕੈਡਮੀ ਸਰਹਾਲਾ ਰਣੂਆ ਨੂੰ। ਸੀਜ਼ਨ ਦਾ ਬੈਸਟ ਰੇਡਰ ਬਲਾਲ ਢਿੱਲੋਂ, ਸੀਜ਼ਨ ਦਾ ਬੈਸਟ ਰੇਡਰ ਸ਼ੀਲੂ ਬਾਹੂ ਅਕਬਰਪੁਰ, ਬੈਸਟ ਸਟਾਪਰ ਸ਼ੀਲੂ ਬਾਹੂ ਅਕਬਰਪੁਰੀਆ, ਬੈਸਟ ਰੇਡਰ ਬਲਾਲ ਢਿੱਲੋਂ।
ਤੇ ਉਹ ਬਲਾਲ ਢਿੱਲੋਂ ਪਹਿਲੀ ਵਾਰੀ।